ਹਲਕਾ ਫਿਲੌਰ ਆਪ ਪਾਰਟੀ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਅੱਜ ਫਿਲੌਰ ਇਲਾਕੇ ਦੇ ਵੱਖ-ਵੱਖ ਪਿੰਡਾਂ ਅਤੇ ਧੁੱਸੀ ਬੰਨ੍ਹ ਦਾ ਦੌਰਾ ਕੀਤਾ ਗਿਆ। ਇਲਾਕਾ ਨਿਵਾਸੀਆਂ ਨੂੰ ਭਰੋਸਾ ਦਿੱਤਾ ਹੈ ਕਿ ਸਰਕਾਰ ਵੱਲੋਂ ਹਰ ਸੰਭਵ ਸਹਾਇਤਾ ਦਿੱਤੀ ਜਾਵੇਗੀ ਅਤੇ ਨੁਕਸਾਨ ਹੋਏ ਦਾ ਮੁਆਵਜ਼ਾ ਵੀ ਜਲਦੀ ਤੋਂ ਜਲਦੀ ਦਿੱਤਾ ਜਾਵੇਗਾ। ਇਸ ਸਬੰਧ ਵਿੱਚ ਮੈਂ ਮੁੱਖ ਮੰਤਰੀ ਅਤੇ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ। ਸਤਲੁਜ ਦਰਿਆ ਨੇੜਲੇ ਇਲਾਕਿਆਂ ਦੇ ਹੜ੍ਹ ਤੋਂ ਬਚਾਓ ਲਈ ਪੁਖਤਾ ਪ੍ਰਬੰਧ ਵੀ ਕੀਤੇ ਗਏ। ਧੁੱਸੀ ਬੰਨ੍ਹ ਤੇ ਦਿਨ ਰਾਤ ਚੌਕਸੀ ਵਰਤੀ ਜਾ ਰਹੀ। ਬਚਾਓ ਦੀਆਂ ਟੀਮਾਂ 24 ਘੰਟੇ ਬੰਨ੍ਹ ਤੇ ਦੌਰਾ ਕਰ ਰਹੀਆਂ। ਪ੍ਰਿੰਸੀਪਲ ਨੇ ਸਮੂਹ ਪ੍ਰਸ਼ਾਸਨ ਅਧਿਕਾਰੀਆਂ, ਕਰਮਚਾਰੀਆਂ ਦੀ ਸ਼ਲਾਘਾ ਕੀਤੀ ਕਿ ਉਹ ਦਿਨ ਰਾਤ ਬੰਨ੍ਹ ਤੇ ਚੌਕਸੀ ਵਰਤ ਰਹੀਆਂ ਹਨ। ਇਸ ਮੌਕੇ ਤੇ ਹਰਕਮਲ ਸਿੰਘ ਸਰਪੰਚ, ਵੈਭਵ ਸ਼ਰਮਾ ਯੂਥ ਕੋਆਰਡੀਨੇਟਰ, ਬਲਰਾਜ ਸਿੰਘ ਸਰਪੰਚ, ਤਰਸੇਮ ਸਿੰਘ ਸਰਪੰਚ, ਬਖਸ਼ੀਸ਼ ਸਿੰਘ ਲੰਬੜਦਾਰ, ਜਰਨੈਲ ਸਿੰਘ ਮੋਤੀਪੁਰ, ਰਣਜੀਤ ਸਿੰਘ ਬਲਾਕ ਪ੍ਰਧਾਨ, ਜਗਤ ਰਾਮ ਭੱਟੀ ਬਲਾਕ ਪ੍ਰਧਾਨ, ਸੰਤੋਖ ਸਿੰਘ ਗਿੱਲ, ਦੀਪਾ ਪੀਏ ਬਕਾਪੁਰ, ਦਵਿੰਦਰ ਸਿੰਘ ਚਾਹਲ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਪਿੱਛੇ ਨਹੀਂ ਮੇਰਾ ਭਰਾ।
ਆਪਣੇ ਇੱਥੇ ਏਰੀਏ 'ਚ ਕੋਈ ਹੈਗੇ ਆ ਸਾਡੇ ਕੋਲ ਤਿੰਨ। ਉਹ ਨਗਰ ਕੌਂਸਲ ਦੀ ਆਈ। ਨਹੀਂ, ਨਹੀਂ, ਕੋਈ ਨਹੀਂ।
ਮੈਂ ਪੁੱਛ ਕੇ ਦੱਸਦਾ ਸਰ, ਪੁੱਛ ਕੇ।
ਮੈਂ ਤੈਨੂੰ ਦੱਸ ਦੇਣਾ, ਮੈਂ ਹੁਣ ਜਾ ਉਹ ਜਿਹੜੀ ਪੋਲੀ ਰਹੀ ਆ, ਜਿਹੜੀ ਕਿਤੇ ਕਿਸੇ ਜਾਨਵਰਾਂ ਜਾਂ ਕਿਸੇ ਦੂਜਿਆਂ ਨੂੰ
ਬੋਰੇ ਸਿੱਟੇ, ਬੋਰਿਆਂ ਵਿੱਚ ਪਾਣੀ ਤੁਰ
ਇੱਧਰਲੀ ਸਾਈਡ ਵੀ ਜਾਲ ਲਾਇਆ ਸੀ, ਉੱਧਰ ਵੀ।
ਮੈਂ ਤਾਂ ਤੁਹਾਨੂੰ ਹੁਣ ਵੀ ਸੁਝਾਅ ਦਿੰਦਾ ਨਾ, ਆਪਾਂ ਆਹ ਜਿੰਨਾ ਰੇਤਾ ਜਾਣਾ, ਇਹ ਵਿੱਚ ਲੈ ਜਾਣਾ ਹੈਗਾ। ਇਹਦੀ ਆਪਾਂ ਇੱਕ ਕੋਈ ਥਾਂ ਕਿਤੇ ਬਾਲਾ ਬੂਲਾ ਡਿੱਗਿਆ ਆ, ਉਹਦੀ ਫੋਟੋ ਕਰਵਾ ਕੇ ਨੰਬਰਦਾਰ ਦੇ ਨਾਲ ਸਰਪੰਚ ਨਾਲ ਕਰਾ ਕੇ ਤੁਸੀਂ ਭੇਜੋ ਔਰ ਪਟਵਾਰੀ ਨੂੰ ਉਹ ਫੋਟੋ ਨਾਲ ਖਿੱਚੇਗਾ, ਨਾਲ ਦੀ ਨਾਲ ਜਿਹੜੇ ਇਹਦਾ ਤਹਿਸੀਲਦਾਰ ਕੋਲ, ਐਸਡੀਐਮ ਕੋਲ ਰਿਪੋਰਟ ਜਾਏਗੀ, ਤਾਂ ਉਹਦੇ ਲਈ ਫੰਡਾਂ ਦੀ ਜਿਹੜੀ ਵਿਵਸਥਾ ਵੀ
ਥੋੜ੍ਹੀ ਘਰ ਆ।
ਹਲਕਾ ਵਿਧਾਨ ਸਭਾ ਫਿਲੌਰ ਦੇ ਧੁੱਸੀ ਬੰਨ੍ਹ ਸਤਲੁਜ ਦਰਿਆ ਦਾ ਜਿਹੜਾ ਸੀ, ਅਸੀਂ ਅੱਜ ਸਵੇਰ ਦੇ ਜਿਹੜੇ ਹੈਗੇ ਆ ਉਹ ਜਿੱਥੇ ਜਿੱਥੇ ਸਾਨੂੰ ਕਰੀਕੇ ਜਾਂ ਜਿੱਥੇ ਜਿੱਥੇ ਕੋਈ ਸਾਨੂੰ ਲੱਗਦਾ ਸੀ, ਮਹਿਸੂਸ ਹੋਇਆ ਸੀ, ਉਹਨਾਂ ਦਾ ਅਸੀਂ ਨਿਰੀਖਣ ਕੀਤਾ ਆ। ਸਭ ਤੋਂ ਪਹਿਲਾਂ ਜਿਹੜਾ ਹੈਗਾ ਆ, ਅਸੀਂ ਜਿੱਥੇ ਤੁਹਾਨੂੰ ਦੱਸਦੇ ਜਿੱਥੇ ਖੜ੍ਹੇ ਆ, 2827 ਇਹ ਬੁਰਜੀ ਨੰਬਰ ਹੈਗੀ ਆ। ਇਹਦੇ ਲਈ ਵੀ ਆ ਤੁਸੀਂ ਦੇਖਦੇ ਆ ਵੀ ਇੱਥੋਂ ਵੀ ਜਿਹੜਾ ਹੈਗਾ ਆ ਅਸੀਂ ਸੰਤੁਸ਼ਟ ਆ ਕਿ ਕੰਮ ਜਿਹੜਾ ਹੈਗਾ ਆ ਠੀਕ ਆ ਔਰ ਫੇਰ ਵੀ ਪੁਖਤਾ ਇੰਤਜ਼ਾਮ ਕਰਨ ਦੇ ਲਈ ਅਸੀਂ ਜਿਹੜਾ ਹੈਗਾ ਤਤਪਰ ਆ। ਦੂਜੇ ਨੰਬਰ ਤੇ ਜਿਹੜਾ ਹੈਗਾ ਅਸੀਂ ਸ਼ਨੀ ਮੰਦਰ ਗਏ ਆ, ਉਹ ਪਾਣੀ ਦੇ ਨਾਲ ਭਰਿਆ ਸੀਗਾ, ਉੱਥੇ ਵੀ ਅਸੀਂ ਤੁਰੰਤ ਜਿਹੜੀ ਹੈਗੀ ਆ ਉੱਥੇ ਮੋਟਰਾਂ ਵਗੈਰਾ ਦਾ ਪ੍ਰਬੰਧ ਕਰਕੇ ਪਾਣੀ ਦਾ ਨਿਕਾਸੀ ਸਿਸਟਮ ਜਿਹੜਾ ਹੈਗਾ ਉਹ ਕਰਵਾ ਦਿੱਤਾ ਹੈਗਾ। ਅੱਗੇ ਜਿਹੜਾ ਸੀਗਾ PAP, Punjab police academy ਦੀ ਜਿਹੜਾ ਹੈਗਾ ਉਹਦਾ ਵੀ ਮੁਆਇਨਾ ਕੀਤਾ ਤਾਂ ਉੱਥੇ ਵੀ ਜਿਹੜਾ ਹੈਗਾ ਆ ਪਾਣੀ ਜਿਹੜਾ ਹੈਗਾ ਆ ਕੋਈ ਖਤਰੇ ਵਾਲੀ ਗੱਲ ਨਹੀਂ। ਸ਼ੋਲਾ ਬਾਜ਼ਾਰ ਜਿਹੜਾ ਬਹੁਤ ਹੀ ਮੇਜਰ ਪੁਆਇੰਟ ਜਿਹੜਾ ਹੈਗਾ ਉੱਥੇ ਵੀ ਅਸੀਂ ਜਾ ਕੇ ਦੇਖਿਆ, ਕੋਈ ਖਤਰੇ ਵਾਲੀ ਗੱਲ ਨਹੀਂ ਗੀ। ਇਸੇ ਤਰ੍ਹਾਂ ਕੁਆਰੀ ਅਸੀਂ ਲਸਾੜੇ ਦੇਖਿਆ। ਕੁੱਲ ਮਿਲਾ ਕੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਮੈਂ ਸਾਰੇ ਫਿਲੌਰ ਦੇ ਨਿਵਾਸੀਆਂ ਨੂੰ ਇਹ ਗੁਜ਼ਾਰਿਸ਼ ਕਰਦਾ ਹਾਂ ਕਿ ਵੀ ਕਿਤੇ ਵੀ ਕੋਈ ਜਿਹੜੀ ਹੈ ਹੜ੍ਹ ਵਾਲੀ ਪਰਿਸਥਿਤੀ ਨਹੀਂ, ਪਰੰਤੂ ਆਪਾਂ ਨੂੰ ਚੌਕਸ ਰਹਿਣ ਦੀ ਲੋੜ ਆ ਤਾਂ ਕਿ ਆਪਾਂ ਆਪਣੇ ਜਿਹੜੀ ਹੈਗੀ ਆ ਇਸ ਦਰਿਆ ਦੀ ਆਪਾਂ ਰਾਖੀ ਕਰੀਏ। ਹਮੇਸ਼ਾ ਹੀ ਮੈਂ ਸੇਵਾਦਾਰ ਬਣ ਕੇ ਤੁਹਾਡਾ ਹਮੇਸ਼ਾ ਹੀ ਤਤਪਰ ਆ। ਪ੍ਰਸ਼ਾਸਨ, ਚਾਹੇ ਉਹ ਪੰਜਾਬ ਪੁਲਿਸ ਦਾ ਪ੍ਰਸ਼ਾਸਨ ਆ, ਚਾਹੇ ਉਹ ਰੈਵਨਿਊ ਦਾ ਪ੍ਰਸ਼ਾਸਨ ਆ, ਚਾਹੇ ਡਰੇਨ ਵਿਭਾਗ ਦਾ, ਸਾਰੇ ਜਿਹੜੇ ਹੈਗੇ ਅਸੀਂ ਪੱਬਾਂ ਭਾਰ ਆ। ਸੋ ਤੁਹਾਨੂੰ ਵਿਸ਼ਵਾਸ ਦਿਵਾਉਂਦੇ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਦੁੱਖ ਦੀ ਘੜੀ ਦੇ ਵਿੱਚ, ਸੰਕਟ ਦੀ ਘੜੀ ਦੇ ਵਿੱਚ ਹਮੇਸ਼ਾ ਅਸੀਂ ਤੁਹਾਡੇ ਨਾਲ ਆ। ਪਰਮਾਤਮਾ ਮਿਹਰ ਕਰੇ, ਹੁਣ ਜਿਹੜੀ ਧੁੱਪ ਨਿਕਲ ਆਈ ਆ, ਇਸੇ ਤਰ੍ਹਾਂ ਜਿਹੜਾ ਅੱਜ ਤੋਂ ਬਾਅਦ ਜਿਹੜਾ ਹੈਗਾ ਰੂਪ ਬਦਲਣਾ ਸ਼ੁਰੂ ਹੋਵੇ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਲਾਸਟ ਸਵਾਲ ਆ ਕਿ ਜਿਹੜਾ ਗਰੀਬ ਪਰਿਵਾਰਾਂ ਦੇ ਜਿਹੜੇ ਛੱਤਾਂ ਡਿੱਗੀਆਂ ਆ ਜਾਂ ਮਕਾਨ ਡਿੱਗੇ ਆ, ਉਹਨਾਂ ਦੇ ਲਈ ਸਰਕਾਰ ਨੇ ਕੀ ਫੈਸਲਾ ਲਿਆ?
ਦੇਖੋ, ਜਿਨ੍ਹਾਂ ਦੇ ਕੋਈ ਛੱਤਾਂ ਡਿੱਗ ਪਈਆਂ ਜਾਂ ਕੱਚੇ ਮਕਾਨ ਡਿੱਗ ਪਏ ਆ, ਉਹਨਾਂ ਦਾ ਜਿਹੜਾ ਹੈ ਸਰਵੇ ਹੋ ਰਿਹਾ ਹੈਗਾ, ਪਟਵਾਰੀ ਕਰ ਰਹੇ ਆ, ਉਹ ਰਿਪੋਰਟ ਕਰਨਗੇ, ਉਹਨਾਂ ਦੀਆਂ ਫੋਟੋਆਂ ਖਿੱਚ ਕੇ ਨਾਲ ਸਰਪੰਚ ਪੰਚ ਨੂੰ ਖੜ੍ਹੇ ਕਰਕੇ, ਤਾਂ ਉਹਨਾਂ ਦੀ ਜਦੋਂ ਰਿਪੋਰਟ ਆ ਗਈ ਤਾਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਮੁਆਵਜ਼ਾ ਦੇਵਾਂਗੇ। ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਹੜ੍ਹਾਂ ਦੇ ਲਈ ਹਰ ਹੀਲਾ ਵਸੀਲਾ ਜਿਹੜਾ ਵਰਤਿਆ ਹੈਗਾ। ਹਲਕਾ ਵਿਧਾਨ ਸਭਾ ਫਿਲੌਰ ਨੂੰ ਵੀ ਡੀਸੀ ਸਾਹਿਬ ਨੇ ਕਹਿ ਦਿੱਤਾ ਵੀ ਇੰਨੇ ਜਿਹੜੇ ਹੈਗੇ ਆ ਫੰਡ ਜਿਹੜੇ ਹੈਗੇ ਆ, ਕਿਸੇ ਦੇ ਘਰ ਗਿਰ ਗਏ ਜਾਂ ਕੋਈ ਕਰੈਕੇਜ ਹੋਈ ਆ, ਉਹਨਾਂ ਦੇ ਫੰਡ ਜਿਹੜੇ ਹੈਗੇ ਆ ਅਵੇਲੇਬਲ ਕਰਵਾਤੇ ਆ, ਉਹ ਬਹੁਤ ਜਲਦੀ ਜਿਹੜੇ ਹੈਗੇ ਆ ਉਹਨਾਂ ਦਾ ਮੁਆਇਨਾ ਕਰਕੇ ਦਿੱਤੇ ਜਾਣਗੇ ਤੇ ਨਾਲ ਦੀ ਨਾਲ ਕਿਸਾਨਾਂ ਦੀਆਂ ਗਿਰਦਾਵਰੀਆਂ ਵੀ ਹੋਣਗੀਆਂ। ਧੰਨਵਾਦ।
ਉਮਰਜੀਤ ਸਿੰਘ ਜੀ।
ਭਾਜੀ, ਅੱਜ ਪ੍ਰਿੰਸੀਪਲ ਸਾਹਿਬ ਵੱਲੋਂ ਦੌਰਾ ਕੀਤਾ ਗਿਆ, ਕੀ ਸਾਰਾ ਮਸਲਾ, ਕੀ ਭਰੋਸਾ?
ਪ੍ਰਿੰਸੀਪਲ ਸਾਹਿਬ ਆਏ ਸੀ ਕਿ ਸਾਨੂੰ JCB ਦਿਓ ਜੀ।
ਹਾਂਜੀ।
ਤੇ ਇੱਕ ਉਹਨਾਂ ਨੂੰ ਕਿਹਾ ਕਿ ਟੀਮ ਭੇਜੋ ਜਿਹੜਾ ਉਹਨੂੰ ਕਰੇਟ ਬੰਨ੍ਹਣੇ ਆਉਂਦੇ ਆ ਜੀ। ਤੇ ਫਿਰ ਐਸਡੀਐਮ ਮੈਡਮ ਨਾਲ ਗੱਲ ਕੀਤੀ ਹੈ, ਵਾਟਰ ਸਪਲਾਈ ਵਾਲਿਆਂ ਨੂੰ ਕਹਿੰਦੇ ਸ਼ਾਮ ਤੇ ਜਾਂ ਸਵੇਰ ਤੇ ਕਹਿੰਦੇ ਆ ਕੇ ਜਿਹੜੇ ਹੁਣ ਬੋਰੇ ਭਰੇ ਪਏ ਆ, ਉਹ ਕਰੇਟ ਬਣਾ ਕੇ ਬੁਰਜੀਆਂ ਤੇ ਲਾਏ ਜਾਣ ਜੀ।
Thank you sir.
Thank you.